ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਆ ਬਾਈ ਨਛੱਤਰ ਕੋਲੇ। ਬਾਈ ਨੇ ਨਾ ਬਈ ਆਹ ਮਾਲ ਰੱਖਿਆ ਬੱਕਰੀਆਂ ਦਾ ਤੇ ਇਹ ਮਾਲ ਬਾਈ ਨੇ ਨਾ ਸਾਰਾ ਸੇਲ ਕਰਨਾ ਹੈਗਾ ਤੇ ਬਾਕੀ ਬਾਈ ਨਾਲ ਆਪਾਂ ਤੁਹਾਨੂੰ ਗੱਲਬਾਤ ਕਰਾਉਣੀ ਆ।
ਇਹ ਬਾਈ ਨਗ ਹੈਗੇ ਆ ਸਾਰੇ 40 ਨਗ ਆ ਆਹ ਬੱਕਰੀਆਂ ਦੇ ਨਾਲ ਬਠੋਰੇ ਵੱਡੇ, ਤੇ ਇਹਨਾਂ ਦਾ ਰੇਟ ਲੱਗੂਗਾ ਇੱਕ ਹੀ, ਤੇ ਪੰਜ ਛੇ ਬੱਕਰੀਆਂ ਵਿੱਚੋਂ ਸੂਈਆਂ ਤੇ ਬਾਕੀ ਬੱਕਰੀਆਂ ਗੱਭ ਸੂਣ ਵਾਲੀਆਂ। ਇਹ 40 ਨਗ ਆ ਸਾਰੇ ਤੇ ਅੱਠ ਬਠੋਰੇ ਆ ਮਗਰ, ਉਹ ਛੋਟ ਦੇ ਜਾਣਗੇ ਅੱਠ ਬਠੋਰੇ। ਤੇ ਇਹਨਾਂ ਦਾ 40 ਨਗਾਂ ਦਾ ਰੇਟ ਇੱਕ ਹੀ ਲੱਗੂ ਇਹਨਾਂ ਦਾ। ਆ ਜਾਓ ਬਾਈ, ਬਠੋਰੇ ਵਿਖਾਉਣੇ ਆ ਤੁਹਾਨੂੰ ਉਧਰ, ਅੱਠ ਬਠੋਰੇ ਆ ਛੋਟ ਦੇ। ਕਿਸੇ ਨੇ ਭੈਣ ਭਰਾ ਨੇ ਲੈਣੇ ਹੋਣ। ਆ ਜਾ ਬਾਈ, ਇੱਧਰ ਆ ਜਾ। ਖੜ ਜਾ, ਬੈਠੇ ਮੈਂ ਤਾਂ ਇੱਧਰ ਕਰ ਦੇਣਾ। ਅੱਠ ਬਠੋਰੇ ਆ ਬਾਈ, ਆਹ ਛੋਟ ਦੇ ਦੇਵਾਂਗੇ ਆਪਾਂ ਨਾਲ। ਪੱਠਾਂ ਬਹੁਤ ਸੋਹਣੀਆਂ ਆ।
ਠੀਕ ਹੈ। ਹਾਂਜੀ ਬਾਈ ਜੀ, ਕਿਸੇ ਨੇ ਵੀ ਇਹ ਮਾਲ ਖਰੀਦਣਾ ਹੋਵੇ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਜੀ, ਆਪਦਾ ਐਡਰੈਸ ਦੱਸ ਦਿਓ ਕੀ ਹੈ।
ਬਾਈ, ਪਿੰਡ ਹੈਗਾ ਆਪਣਾ ਸੁੱਖਣ ਵਾਲਾ ਤੇ ਜ਼ਿਲ੍ਹਾ ਫਰੀਦਕੋਟ। ਤੇ ਜਦੋਂ ਫਰੀਦਕੋਟ ਤੋਂ ਸੁੱਖਣ ਵਾਲੇ ਨੂੰ ਆਉਣੇ ਆ, ਬਾਹਰ ਫੀਡ ਫੈਕਟਰੀ ਆਉਂਦੀ ਹੈ। ਫੀਡ ਫੈਕਟਰੀ ਕੋਲੋਂ ਕਿਸੇ ਦੇ ਘਰੇ ਪੁੱਛ ਲਾ, ਕਿਸੇ ਦੇ ਉੱਥੋਂ ਘਰ ਕੋਲੋਂ, ਨਛੱਤਰ ਦੇ ਘਰੇ ਜਾਣਾ, ਨਛੱਤਰ ਬੱਕਰੀਆਂ ਵਾਲੇ ਦੇ, ਉੱਥੋਂ ਤੁਹਾਨੂੰ ਆਪੇ ਘੱਲ ਦੇਣਗੇ ਸਿੱਧਾ ਇੱਧਰ।
ਠੀਕ ਹੈ।